ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਤੁਸੀਂ ਦੇਖ ਸਕਦੇ ਹੋ ਕਿ Ek Zaria ਫਾਊਂਡੇਸ਼ਨ ਦੀ ਟੀਮ ਇੰਨੀ ਧੁੰਦ ਦੇ ਵਿੱਚ ਵੀ, ਜਿਵੇਂ ਕਹਿਣਾ ਬਹੁਤ ਸੌਖਾ ਹੈ ਵੀਡੀਓ ਦੇ ਵਿੱਚ ਕਿ ਅਸੀਂ 365 ਦਿਨ ਇੱਥੇ ਮਿਲਦੇ ਹਾਂ। 365 ਦਿਨ ਦਾ ਮਤਲਬ ਹੁੰਦਾ ਹੈ ਕਿ ਹਨੇਰੀ, ਧੁੰਦ, ਬਾਰਿਸ਼, ਚੰਗੇ ਮਾੜੇ ਦਿਨ ਸਭ ਕੁਝ ਸਾਈਡ ਤੇ ਰੱਖ ਕੇ Ek Zaria ਫਾਊਂਡੇਸ਼ਨ ਦੀ ਟੀਮ ਆਪਣੀ ਮਿਹਨਤ ਦੇ ਨਾਲ, ਆਪਣੇ ਕਰੰਟ ਦੇ ਨਾਲ ਇੱਥੇ ਬੈਠੀ ਰਹਿੰਦੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿੰਨੀ ਧੁੰਦ ਦੇ ਵਿੱਚ ਮਰੀਜ਼ ਵੀ ਇੱਥੇ ਆਏ ਹੋਏ ਨੇ। ਚਲੋ ਮਰੀਜ਼ ਤਾਂ ਵਿਚਾਰੇ ਲੋੜਵੰਦ ਨੇ, ਉਹ ਤਾਂ ਆਣਗੇ ਹੀ ਆਣਗੇ, ਪਰ ਇੰਨੀ ਠੰਡ ਦੇ ਵਿੱਚ ਛੋਟੇ ਛੋਟੇ ਬੱਚੇ ਲੈ ਕੇ ਇੱਥੇ ਆਉਣਾ, ਬਾਈ ਜੀ ਇਹ ਚੀਜ਼ਾਂ ਮਹਿਸੂਸ ਕਰਕੇ ਦੇਖੋ ਕਿ ਤੁਸੀਂ ਇਸ ਟਾਈਮ ਵੀਡੀਓ ਦੇਖ ਰਹੇ ਹੋ, ਮੈਨੂੰ ਨਹੀਂ ਪਤਾ ਕਿਹੜੇ ਹਾਲਾਤਾਂ 'ਚ ਵੀਡੀਓ ਦੇਖ ਰਹੇ ਹੋ, ਪਰ ਇੱਥੇ ਆਉਣਾ, ਮੌਕੇ ਤੇ ਸਾਰਾ ਕੁਝ ਦੇਖਣਾ। ਆਪਾਂ ਇੱਕ ਇੱਕ ਮਰੀਜ਼ ਨਾਲ ਗੱਲਬਾਤ ਵੀ ਕਰਾਂਗੇ ਕਿ ਕੌਣ-ਕੌਣ ਮਰੀਜ਼ ਇੱਥੇ ਕਿਉਂ ਕਿਉਂ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਤੁਹਾਡਾ ਕੀ ਹੈ ਜੀ, ਆਪ ਕਿਉਂ ਆਏ ਹੋ?
बाबू जी मैं सर एक्सरा करवाया था, वो मैंने करवाया था, लड़की मेरी उठ के बैठ नहीं पाती है।
बैठिए। अच्छा, इसके रसौली है पीठ में?
हाँ जी?
इसके पीठ पे रसौली है?
पता नहीं क्या हो गया, क्या नहीं, कुछ नहीं है।
नहीं, वो नहीं है, कुछ नहीं है।
अच्छा, डॉक्टर को चेक करवाया?
जी।
डॉक्टर को चेक करवाया था जी।
अच्छा, अभी आपको बुलाएंगे, अभी आप वहाँ पर चेक कराना। ਤੁਹਾਡਾ ਕੀ ਹੈ ਜੀ?
सर जी हमने इलाज बहुत करवाया जी।
अच्छा जी,
हाथों का जी, हाथ खराब हो गया सर जी, अनमोल जी।
क्या हुआ?
इलाज नहीं कर पा रहे सर जी हम जी।
ਓਹੋ ਹੋ, ਦੇਖੋ ਗੈਂਗਰਿੰਗ ਕਰਕੇ, ਗੈਂਗਰਿੰਗ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਦੇਖੋ ਗੈਂਗਰਿੰਗ ਹੋ ਗਈ ਹੱਥਾਂ ਤੇ, ਉਂਗਲਾਂ ਕੱਟਣੀਆਂ ਪੈਣੀਆਂ। ਹੁਣ ਉਹਨਾਂ ਕੋਲ ਉਂਗਲਾਂ ਕਟਾਉਣ ਜੋਗੇ ਵੀ ਪੈਸੇ ਨਹੀਂ ਹੈਗੇ। क्यों नहीं करवा रहे आप इनका इलाज?
सर जी बहुत करवाया हमने, इधर उधर भागते रहे, ये आगे बढ़ता गया सर जी।
बढ़ता गया।
अभी किसी डॉक्टर, अभी कहाँ तक बढ़ गया जी? बैठ जाओ, बैठ जाओ, बैठ जाओ।
अभी ये सारा खराब हो गया सर जी हाथ जी।
और कहाँ तक बढ़ गया है? अभी यहीं पर ही है?
यहीं पर सर जी बस।
अभी ये उंगली काटनी पड़ेगा इनका, डॉक्टर ने बताया
डॉक्टर ने अभी बोले इलाज करो।
ये और बढ़ जाएगा अगर ये नहीं इलाज करवाया तो ये काटना पड़ेगा, उंगली काटना पड़ेगा।
जी आपका पता पड़ा, अनमोल साहब का पता पड़ा तो हेल्प मिलेगा जी।
इलाज करवाएंगे आपका इलाज करवाएंगे। ਤੁਹਾਡਾ ਕੀ ਹੈ ਜੀ?
ਉਹ ਬਾਂਹ ਜੀ।
ਤੁਸੀਂ ਗਏ ਸੀ ਪੀਜੀਆਈ?
ਹਾਂਜੀ, ਉਹ ਤਾਂ ਮਤਲਬ ਕਿ ਹੋਰ ਹੀ ਕਰੀ ਗਏ ਬਸ।
ਕੀ ਕਹਿੰਦੇ ਹੋ? ਦਿਖਾਓ ਪੀਜੀਆਈ ਤੇ ਪਰਚੀ ਦਿਖਾਓ। ਕਦੋਂ ਗਏ ਸੀ?
ਅਸੀਂ ਸੋਮਵਾਰ ਗਏ ਸੀਗੇ।
ਕੱਲ?
ਨਹੀਂ, ਪਿਛਲੇ ਸੋਮਵਾਰ ਜੀ।
ਨਹੀਂ, ਉਸ ਤੋਂ ਬਾਅਦ ਤੁਸੀਂ ਇੱਥੋਂ ਆਏ ਸੀ ਨਾ ਮੇਰੇ ਕੋਲ ਜਦੋਂ ਕਿਰਾਇਆ ਮੰਗ ਰਹੇ ਸੀ, ਉਸ ਤੋਂ ਬਾਅਦ ਤਾਂ ਤੁਸੀਂ ਆਏ ਸੀ ਸਾਡੇ ਕੋਲ।
ਨਹੀਂ ਨਹੀਂ ਨਹੀਂ, ਫਿਰ ਨਹੀਂ ਆਏ।
ਅੱਛਾ, ਪੀਜੀਆਈ ਵਾਲੇ ਕੀ ਕਹਿੰਦੇ?
ਐਤਵਾਰ ਨੂੰ ਉਹ ਮਤਲਬ ਕਹਿੰਦਾ ਕਿ ਦੂਸਰੇ ਡਾਕਟਰ ਉੱਥੇ ਲੁਧਿਆਣੇ ਕਰਾਓ ਜੀ।
ਇਹ ਤਾਂ 6/11 ਦੀ ਪਰਚੀ ਹੈ।
ਬਾਅਦ 'ਚੋਂ ਵੀ ਕੀਤੀ ਉਹਨਾਂ ਨੇ, ਆਹ ਦਵਾਈਆਂ ਲਿਖ ਕੇ ਦਿੱਤੀਆਂ ਸੀਗੀਆਂ ਉੱਥੋਂ।
ਇਹ ਤਾਂ ਤੁਸੀਂ 23 ਤਰੀਕ ਗਏ ਹੋ, ਉਸ ਤੋਂ ਬਾਅਦ ਤਾਂ ਕੁਝ ਕਰਕੇ ਨਹੀਂ ਆਏ, ਇੱਦਾਂ ਹੀ ਆ ਗਏ ਤੁਸੀਂ। 23 ਤਰੀਕ ਤੋਂ ਬਾਅਦ ਡਾਕਟਰ ਨੂੰ ਦਿਖਾਇਆ ਹੀ ਨਹੀਂ।
ਉਹ ਹੀ ਨਹੀਂ ਗੀ ਮੇਰੀ।
ਦੂਜੀ ਦਿਖਾਓ। ਉੱਥੇ ਕੀ ਕਹਿੰਦੇ ਡਾਕਟਰ, ਕਿਹਨੂੰ ਮਿਲੇ ਸੀ,
ਉੱਥੇ ਆਪਣੇ ਬੰਦਿਆਂ ਨੂੰ ਮਿਲੇ ਸੀਗੇ ਜੀ, ਇਹ, ਸੀਗੇ ਵੰਸ਼ੂ ਜੀ, ਅਤੇ ਉਹਨਾਂ ਨੇ ਮਤਲਬ ਕਿ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਦੱਸਿਓ ਜੀ ਕੋਈ ਗੱਲਬਾਤ ਵੀ ਹੋਊਗੀ।
ਕੀ ਕਹਿੰਦੇ ਹੋ? ਹਾਂਜੀ, ਫਿਰ ਤੁਸੀਂ ਗਏ ਨਹੀਂ ਦੁਬਾਰਾ ਉਹਨਾਂ ਕੋਲ?
ਗਏ ਸੀ ਉੱਥੇ, ਉਹ ਕਹਿੰਦੇ ਵੀ ਫਿਰ ਮਹੀਨੇ ਦਾ ਟਾਈਮ ਦਿੱਤਾ, ਉਹ ਕਹਿੰਦੇ 3 ਮਹੀਨੇ ਵੀ ਲੱਗ ਸਕਦੇ ਨੇ।
ਕੀ ਕਹਿੰਦੇ ਹੋ? ਡਾਕਟਰ ਨੇ ਕੀ ਕਿਹਾ?
ਡਾਕਟਰ ਕਹਿੰਦੇ 3 ਮਹੀਨੇ ਲੱਗ ਸਕਦੇ ਨੇ।
ਤੁਸੀਂ ਫਰੀਦਕੋਟ ਵੀ ਜਾ ਆਏ ਹੋ ਨਾ?
ਨਹੀਂ ਜੀ।
ਫਰੀਦਕੋਟ ਨਹੀਂ, ਇਹ ਵੀ ਪੁਰਾਣੀ ਪਰਚੀ ਅੰਕਲ।
ਆਹੋ ਹੋਈ ਹੈ, ਉਹਨਾਂ ਨੇ ਦੁਬਾਰਾ ਦਿੱਤੀ ਨਹੀਂ ਗੀ ਹੋਰ ਨਵੀਂ।
ਇਹ ਤਾਂ ਦਵਾਈ ਦੇਤੀ ਡਾਕਟਰ ਨੇ ਅੰਕਲ ਲਿਖ ਕੇ, ਇਹ ਦਵਾਈ ਲੈ ਲਈ ਕਿ ਨਹੀਂ?
ਹਾਂਜੀ, ਲੈ ਲਈ ਸੀਗੀ ਦਵਾਈ, ਉੱਥੋਂ ਲੈਤੀ ਸੀ ਉਹਨਾਂ ਨੇ।
ਬਸ ਠੀਕ ਹੈ, ਦਵਾਈ ਖਾਓ, ਫਿਰ ਮਹੀਨੇ ਬਾਅਦ ਦੁਬਾਰਾ ਦਿਖਾਵਾਂਗੇ, ਕਿਉਂਕਿ ਤੁਸੀਂ ਕੋਈ ਐਮਰਜੈਂਸੀ ਮਰੀਜ਼ ਨਹੀਂ ਨਾ ਹੈਗੇ, ਫਿਰ ਤਾਂ ਕਰਕੇ ਤੁਹਾਨੂੰ ਚੈੱਕ ਨਹੀਂ ਕਰ ਰਹੇ, ਕਿਉਂਕਿ ਤੁਹਾਡੀ ਸੱਟ 15 ਸਾਲ ਪੁਰਾਣੀ ਹੈ। ਕਿੰਨੇ ਸਾਲ ਪੁਰਾਣੀ ਹੈ
ਹੋ ਹੀ ਗਈ 10 12 ਸਾਲ, 12 13 ਸਾਲ।
ਇਹ? 10-12 ਸਾਲ ਪੁਰਾਣੀ ਸੱਟ ਹੈ ਤੇ ਇਹਨੂੰ ਇੱਕੋ ਦਮ ਠੀਕ ਕਰਨਾ ਡਾਕਟਰਾਂ ਲਈ ਪੋਸੀਬਲ ਨਹੀਂ ਹੈਗਾ। ਜੇ ਤੁਸੀਂ ਫਿਰ ਵੀ ਇੱਕ ਵਾਰੀ ਜਾਣਾ, ਤੁਹਾਨੂੰ ਮੈਂ ਫਰੀਦਕੋਟ ਮੈਡੀਕਲ ਦਾ ਸਮਝਾ ਦਿੰਦਾ, ਉੱਥੇ ਜਾ ਕੇ ਚੈੱਕਅਪ ਕਰਾ ਲਓ।
ਹੂੰ,
ਜੇ ਪੈਸਿਆਂ ਕਰਕੇ ਤੁਸੀਂ ਠੀਕ ਹੁੰਦੇ ਤਾਂ ਅਸੀਂ ਕਰਾ ਦਾਂਗੇ। ਸਾਡੇ ਕੋਲ ਕੋਈ ਹੋਰ ਹੱਲ ਤਾਂ ਬਾਪੂ ਜੀ ਇਸ ਤੋਂ ਇਲਾਵਾ ਹੈ ਨਹੀਂ, ਕਿਉਂਕਿ ਤੁਹਾਨੂੰ ਲੁਧਿਆਣੇ ਮੈਂ ਟੌਪ ਦੇ ਡਾਕਟਰ ਕੋਲ ਦਿਖਾ ਲਿਆ, ਉਹਨੇ ਜਵਾਬ ਦੇਤਾ, PGI ਵੀ ਦਿਖਾ ਲਿਆ, ਉਹਨਾਂ ਨੇ ਵੀ ਦਵਾਈ ਦੇਤੀ। ਹੁਣ ਇਸ ਤੋਂ ਜ਼ਿਆਦਾ ਕੋਈ ਅਸੀਂ ਆਪ ਤਾਂ ਡਾਕਟਰ ਹੈ ਨਹੀਂ, ਕਿਸੇ ਨਾ ਕਿਸੇ ਡਾਕਟਰ ਕੋਲ ਹੀ ਤੁਹਾਡਾ ਇਲਾਜ ਕਰਾਉਣਾ ਪੈਣਾ।
ਇਹ ਤਾਂ ਹੂੰ
ਤਾਂ ਜੇ ਤੁਸੀਂ ਫਰੀਦਕੋਟ ਜਾਣਾ ਚਾਹੁੰਦੇ ਹੋ, ਫਿਰ ਮੈਂ ਤੁਹਾਨੂੰ ਉੱਥੇ ਦਾ ਸਮਝਾ ਦੇਣਾ। ਤੁਸੀਂ ਜਾਣਾ ਚਾਹੁੰਦੇ ਹੋ?
ਦੇਖ ਲਓ ਜੀ ਉੱਥੇ ਮੁੜ ਕੇ।
ਤੁਸੀਂ ਜਾਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਅਸੀਂ ਚੈੱਕਅਪ ਕਰਾ ਲਾਂਗੇ। ਪੰਜਾਬ ਦਾ ਕੋਈ ਵੀ ਡਾਕਟਰ ਜੇ ਤੁਹਾਨੂੰ ਠੀਕ ਕਰਦਾ ਹੋਇਆ, ਭਾਵੇਂ ਲੱਖ ਰੁਪਏ ਮੰਗੇ, 2 ਲੱਖ ਰੁਪਏ ਮੰਗੇ, ਅਸੀਂ ਕਰਾ ਦਾਂਗੇ। ਪਰ ਜੇ ਕਿਤੇ ਇਲਾਜ ਹੀ ਹੈ ਨਹੀਂ, ਜਾਂ ਕੋਈ ਡਾਕਟਰ ਕਹਿੰਦਾ ਕਿ ਸਾਡੀ ਸਮਝ 'ਚ ਨਹੀਂ ਆ ਰਿਹਾ ਕਿਉਂਕਿ ਸੱਟ ਬਹੁਤ ਪੁਰਾਣੀ ਹੋ ਗਈ, ਫਿਰ ਤਾਂ ਮੁਸ਼ਕਲ ਹੈ ਕੋਈ ਵੀ ਗੱਲਬਾਤ ਕਰਨੀ।
ਨਹੀਂ, ਉਹਨਾਂ ਨੇ PGI ਨੇ ਵੀ ਕਹਿਤਾ ਸੀ ਕਿ ਆਪਰੇਸ਼ਨ ਹੋਊਗਾ ਇਹਦਾ।
ਉਹਨਾਂ ਨੂੰ ਕਹੋ ਡੇਟ ਦਿਓ ਆਪਰੇਸ਼ਨ ਦੀ, ਕਿੰਨੇ ਪੈਸੇ ਲੱਗਣੇ।
ਅਤੇ ਕਹਿੰਦੇ ਵੀ ਇੱਥੇ ਵੀ ਤਾਂ ਪੈਸੇ ਲੱਗਣਗੇ। ਮੈਂ ਤੁਹਾਨੂੰ ਕੋਲ ਅਸੀਂ ਪੈਸਿਆਂ ਦੀ ਤਾਂ ਗੱਲ ਤਾਂ ਕੀਤੀ ਨਹੀਂ ਕੋਈ ਵੀ ਅਸੀਂ
ਨਹੀਂ, ਪੀਜੀਆਈ ਦੇ ਡਾਕਟਰ ਨੂੰ ਤੁਸੀਂ ਕਹਿਣਾ ਸੀ ਕਿੰਨੇ ਪੈਸੇ ਲੱਗਣੇ, ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਲਿਆ ਦਾਂਗੇ।
ਇੰਨਾ ਦੱਸਿਆ ਨਹੀਂ ਇਹਨਾਂ ਨੇ ਕੁਛ ਵੀ।
ਮੈਂ ਕਰਦਾ ਗੱਲ। ਇੱਕ ਮੈਂ ਨਾ ਹੋਰ ਦੋ ਚਾਰ ਜ਼ਰੂਰੀ ਬੇਨਤੀਆਂ ਕਰਨੀਆਂ ਸੀਗੀਆਂ ਕਿ ਜਿੱਥੇ ਇੱਦਾਂ ਨਾ ਇੱਥੇ ਰੋਜ਼ ਮਰੀਜ਼ ਆਉਂਦੇ ਨੇ ਬਿਨ ਨਾਗਾ 365 ਦਿਨ, ਤਾਂ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਇਆ ਕਰੋ ਇੱਥੇ, ਤੇ ਲੋਕ ਆਪਣੀ ਆਪਣੀ ਅਲੱਗ-ਅਲੱਗ ਬਿਮਾਰੀਆਂ ਦੇ ਨਾਲ ਪੀੜਤ ਨੇ। ਤੁਹਾਡਾ ਕੀ ਹੈ ਜੀ, ਤੁਸੀਂ ਕਦ ਲਈ ਆਏ ਹੋ?
आँख दी जी, आँख दी
ਹਾਂਜੀ, ਅੱਖ ਦਾ ਆਪਰੇਸ਼ਨ ਹੋਣਾ। ਇਹ ਬੈਗ ਤੁਹਾਡਾ?
जी।
ਕਿੱਥੋਂ ਆਏ ਹੋ ਤੁਸੀਂ?
पांवटा साहब हिमाचल से।
इतनी दूर से यहाँ पर क्या मदद लेने आए हो?
जी हाँ जी,
किसने बताया आपको यहाँ के बारे में?
वहीं से गुरुद्वारे से बता जी, पांवटा साहब से।
अच्छा, गुरुद्वारा पौंटा साहिब से बताया। अच्छा, कोई रिपोर्टें हैं कुछ दिखाओ।
जी।
क्या बोल रहे हैं डॉक्टर? कितने पैसे मांग रहे हैं डॉक्टर?
ਬਹੁਤ ਪੈਸੇ ਮੰਗ ਰਹੇ ਸੀ ਇਲਾਜ।
कितने?
एक में तो होल हो चुका है, दूसरी में एक की नज़र जा चुकी है जी।
अच्छा, कितने पैसे मांग रहे हैं डॉक्टर?
50,000 के करीब मांगे थे जितने 50,000 के करीब।
कितने? कोई बात नहीं, मैं आपको अभी कार्ड बना के देता हूँ, आपका इलाज सारा मुफ्त में करवाएंगे, ठीक है? ਦੇਖੋ ਕਿੰਨੀ ਦੂਰੋਂ ਹਿਮਾਚਲ, ਉਹ ਕਿੱਥੇ ਪੌਂਟਾ ਸਾਹਿਬ ਤੋਂ ਇੰਨੀ ਦੂਰੋਂ ਇਹ ਵਿਚਾਰੇ ਇਸ ਕਿਸ ਉਮੀਦ ਦੇ ਵਿੱਚ ਆ ਗਏ ਨੇ। ਇਹ ਉਮੀਦ ਸਿਰਫ ਇੱਕੋ ਹੀ ਹੈ, ਉਹ ਹੈ ਤੁਸੀਂ ਸਾਰੇ। ਇਨਸਾਨੀਅਤ ਦੀ ਉਮੀਦ ਨਾ ਮਰਨ ਦਿਓ, ਲੋਕ ਬੜੀਆਂ ਉਮੀਦਾਂ ਨਾਲ। ਤੁਸੀਂ ਕਿੱਥੋਂ ਆਏ ਹੋ ਜੀ?
ਜੀ, ਮੇਰੇ ਹਸਬੈਂਡ ਨਾਲ ਝੂਲਾ ਜਿਹਾ ਟੁੱਟ ਗਿਆ ਉਹਨਾਂ ਦਾ ਫਲੋਰ ਤੋਂ।
ਅੱਛਾ, ਕਿੱਥੇ ਮਰੀਜ਼? ਅੱਛਾ, ਕਿੱਥੇ ਹੁਣ ਮਰੀਜ਼ ਕਿੱਥੇ?
ਉਹ ਘਰੇ ਹੀ ਆ ਮਰੀਜ਼, ਉਹ ਤੁਰ ਨਹੀਂ ਸਕਦੇ ਉਹਨਾਂ ਦਾ।
ਅੱਛਾ ਜੀ, ਕੀ ਕਹਿੰਦੇ ਡਾਕਟਰ? ਕੋਲ ਆਯੁਸ਼ਮਾਨ ਕਾਰਡ ਹੈਗਾ?
ਨਹੀਂ।
ਆਯੁਸ਼ਮਾਨ ਕਾਰਡ, ਕੋਈ ਗੱਲ ਨਹੀਂ, ਇੱਥੇ ਟੀਮ ਸਾਡੀ ਗੱਲਬਾਤ ਕਰਦੀ ਹੈ, ਤੁਹਾਨੂੰ ਸਮਝਾਏਗੀ ਸਾਰਾ। ਹੁਣ ਇੱਥੇ ਨਾ ਇੱਕ ਹੋਰ ਮੈਂ ਵੀਡੀਓ 'ਤੇ ਬੇਨਤੀ ਕਰਨਾ ਚਾਹੁੰਦਾ ਕਿ ਨਾ ਬੜੇ ਮਰੀਜ਼ਾਂ ਦਾ ਹੱਲ ਹੈ ਜਿਹੜਾ ਉਹ ਗਾਈਡੈਂਸ ਨਾਲ ਹੀ ਹੋ ਸਕਦਾ। ਇੱਕ ਵਧੀਆ ਤਰੀਕੇ ਨਾਲ ਜੇ ਗਾਈਡ ਕਰ ਦਿੱਤਾ ਜਾਵੇ ਕਿਸੇ ਮਰੀਜ਼ ਨੂੰ, ਕਾਉਂਸਲਿੰਗ ਕਰ ਦਿੱਤੀ ਜਾਵੇ, ਤਾਂ ਬੜੇ ਮਰੀਜ਼ਾਂ ਦਾ ਜਿਹੜਾ ਹੱਲ ਹੈ ਉਹ ਹੋ ਸਕਦਾ। ਔਰ ਮੈਂ ਇਹ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਵੀ ਪੰਜਾਬ 'ਚ ਤੁਹਾਡੇ ਆਲੇ ਦੁਆਲੇ ਕਿਸੇ ਨੂੰ, ਕੋਈ ਮਰੀਜ਼ ਨੂੰ ਕੋਈ ਇਲਾਜ ਦੀ ਲੋੜ ਹੈ, ਤਾਂ ਸਾਡੀ ਟੀਮ 7 ਤੋਂ 9 ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਰੋਜ਼ ਮਿਲਦੀ ਹੈ। ਤੁਸੀਂ ਇੱਥੇ ਬਿਨ ਨਾਗਾ ਸਾਡੀ ਟੀਮ ਨੂੰ ਆ ਕੇ ਮਿਲ ਸਕਦੇ ਹੋ। ਔਰ ਸਾਡੀ ਟੀਮ, ਚਲੋ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਪਿਛਲੇ 9 ਸਾਲਾਂ ਤੋਂ, 8-9 ਸਾਲਾਂ ਤੋਂ ਜਿਹੜੇ ਇਸ ਟੀਮ ਦੇ ਜਿਹੜੇ ਲਿੰਕ ਨੇ ਉਹ ਹਸਪੀਟਲ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ। ਜਿੰਨੇ ਵੀ ਪੰਜਾਬ ਦੇ ਹਸਪੀਟਲ ਨੇ, ਕੋਈ ਚੰਗਾ ਹੈ, ਕੋਈ ਬਦਨਾਮ ਹੈ। ਹੋ ਸਕਦਾ ਕੋਈ ਡਾਕਟਰ ਤੁਹਾਡੀ ਨਜ਼ਰਾਂ 'ਚ ਬਦਨਾਮ ਹੋਵੇ, ਪਰ ਸਾਡੇ ਨਾਲ ਉਹ ਵਧੀਆ ਪੇਸ਼ੈਂਟਾਂ ਨਾਲ ਡੀਲ ਕਰ ਰਿਹਾ ਹੋਵੇ। ਇੱਕ ਜਿਹੜੀ ਮੈਂ ਵੱਡੀ ਬੇਨਤੀ ਕਰਨਾ ਚਾਹੁੰਦਾ ਨਾ, ਉਹ ਇਹ ਕਰਨਾ ਚਾਹੁੰਦਾ ਕਿ ਕਿਸੇ ਵੀ ਘਰ ਦੇ ਵਿੱਚ ਦੇਖੋ, ਅੱਜ ਬਿਮਾਰੀ ਘਰ ਘਰ ਦੇ ਵਿੱਚ ਹੈ। ਅੱਜ ਸਾਡੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਨੇ, ਹਰ ਦੂਜੇ ਮਰੀਜ਼ ਨੂੰ ਕੈਂਸਰ ਤੇ ਕਿਡਨੀਆਂ ਦੀ ਪ੍ਰੋਬਲਮ ਹੈ। ਪਰ ਇਹ ਹੋ ਕਿਉਂ ਰਹੀ ਹੈ, ਇਹਦੇ ਤੇ ਕੋਈ ਗੱਲ ਨਹੀਂ ਕਰ ਰਿਹਾ। ਆਪਣੇ ਸਰੀਰ ਦਾ ਧਿਆਨ ਨਾ ਰੱਖਣਾ, ਟਾਈਮ ਸਿਰ ਨਾ ਖਾਣਾ, ਗਲਤ ਚੀਜ਼ਾਂ ਖਾ ਰਹੀਆਂ ਬਾਹਰਲੀਆਂ, ਇਹ ਸਭ ਤੋਂ ਵੱਡੀ ਜੜ ਹੈ ਬਿਮਾਰੀ ਦੀ, ਕੈਂਸਰ, ਕਿਡਨੀ ਪ੍ਰੋਬਲਮ। ਮੈਂ ਰਿਕਵੈਸਟ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਭਾਈ ਜੇ ਤੁਹਾਡੇ ਕੋਲ ਆਪ ਕੋਲ ਵੀ ਪੈਸਾ ਹੈਗਾ ਇਲਾਜ ਕਰਾਉਣ ਜੋਗਾ, ਸਿਰਫ ਗਾਈਡੈਂਸ ਲੈਣ ਲਈ, ਸਿਰਫ ਸਲਾਹ ਲੈਣ ਲਈ ਸਾਡੇ ਕੋਲ ਆ ਜਾਇਆ ਕਰੋ। ਕਈ ਵਾਰ ਮਰੀਜ਼ ਵਿਚਾਰਾ ਕਦੀ ਹਸਪੀਟਲ ਦੀ ਥੜੀ ਚੜ੍ਹਿਆ ਨਹੀਂ ਹੁੰਦਾ। ਖੁਦਾ ਕਰੇ ਕਿਸੇ ਦਾ ਵੀ ਮਰੀਜ਼ ਵਿਚਾਰਾ ਘਰ ਦੇ ਜੀ ਨੂੰ ਕਦੀ ਵਾਹ ਨਾ ਪਵੇ ਹਸਪੀਟਲ ਜਾਣ ਦਾ। ਪਰ ਫਿਰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਸ ਟੀਮ ਕੋਲ, Ek Zaria ਫਾਊਂਡੇਸ਼ਨ ਦੇ ਇਕੱਲੇ ਇਕੱਲੇ ਟੀਮ ਮੈਂਬਰ ਕੋਲ ਬੜਾ ਤਜਰਬਾ ਹੈ। ਤਜਰਬਾ ਕਾਹਦਾ? ਮੈਡੀਕਲ ਫੀਲਡ ਦਾ। ਕਿਹੜਾ ਆਪਰੇਸ਼ਨ ਕਿੱਥੋਂ ਹੋਣਾ ਹੈ, ਸਸਤਾ ਹੋਣਾ, ਫ੍ਰੀ ਹੋਣਾ, ਆਪਰੇਸ਼ਨ ਕਰਾਉਣ ਦਾ ਫਾਇਦਾ ਹੈ ਕਿ ਨਹੀਂ ਹੈ, ਇਹ ਡਿਟੇਲਡ ਗੱਲਬਾਤ ਜਾਣਨ ਲਈ ਤੁਸੀਂ ਇੱਥੇ ਆਓ। ਤੁਹਾਨੂੰ ਪੰਜਾਬ ਦੇ ਕਿਸੇ ਹਸਪੀਟਲ 'ਚ ਵੀ ਕੋਈ ਵੀ ਕੰਮ ਹੈ, ਕੋਈ ਡਾਕਟਰ ਕੋਲ ਕੋਈ ਸਲਾਹ ਲੈਣੀ ਹੈ, ਕੋਈ ਮਰੀਜ਼ ਦਾ ਪਤਾ ਕਰਨਾ ਹੈ, ਕੁਝ ਵੀ ਹੈ, ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ Ek Zaria ਫਾਊਂਡੇਸ਼ਨ ਦੇ ਸਾਡੇ ਟੀਮ ਮੈਂਬਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਵੇਂ ਇੱਥੇ ਜਿੰਨੇ ਵੀ ਮਰੀਜ਼, ਜਿਵੇਂ ਹੁਣ ਆਹ ਮਰੀਜ਼ ਹੈ, ਹੁਣ ਇਹ ਗੈਂਗਰਿੰਗ ਦਾ ਮਰੀਜ਼ ਹੈ। ਇਹ कब से आप घूम रहे हो अपने मरीज को लेकर?
सर जी 6 महीने हो गए सर जी।
तो किस किस डॉक्टर ने कितना कितना पैसा मांगा?
बहुत डॉक्टर फाइल है, कोई मांग रहा 50,000, कोई कहता लाख रुपया लग जाना। और मेरे को जितने पैसे मैं लगा दिया सर, मैं अभी तक लगा चुका 40-50 हज़ार रुपये लग चुके मेरे।
कितना पैसा लगा चुके हो अभी तक आप? ਦੇਖੋ, ਇਹ ਗੈਂਗਰਿੰਗ ਦਾ ਮਰੀਜ਼ ਹੈ। ਗੈਂਗਰਿੰਗ ਇੱਕ ਬਿਮਾਰੀ ਹੈ ਜਿਹਦੇ ਨਾਲ ਬਲੱਡ ਸਰਕਲ ਰੁਕ ਜਾਂਦਾ, ਉਂਗਲਾਂ ਦਾ ਉਂਗਲਾਂ ਕਾਲੀਆਂ ਹੋ ਜਾਂਦੀਆਂ। ਹੁਣ ਇਹ ਬਿਮਾਰੀ ਦਾ ਟੋਟਲ ਇਲਾਜ ਵੀ 25-30 ਹਜ਼ਾਰ ਰੁਪਇਆ ਤੋਂ ਜ਼ਿਆਦਾ ਨਹੀਂ ਹੈਗਾ, ਪਰ ਗਾਈਡੈਂਸ ਨਾ ਹੋਣ ਕਰਕੇ, ਨੌਲੇਜ ਨਾ ਹੋਣ ਕਰਕੇ ਇਹ ਬੰਦਾ 6 ਮਹੀਨਿਆਂ ਤੋਂ ਰੁੱਲ ਰਿਹਾ। 50,000 ਕੋਲੋਂ ਲਾ ਚੁੱਕਾ ਹੈ, ਡਾਕਟਰ ਫਿਰ 50,000 ਮੰਗ ਰਿਹਾ। ਇਹਦਾ ਕਾਰਨ ਸਿਰਫ ਇੱਕੋ ਇੱਕ ਆਹੀ ਹੈ ਕਿ ਸਾਨੂੰ ਨੌਲੇਜ ਨਹੀਂ ਹੈ। ਸਾਨੂੰ ਲੈਕ ਆਫ ਨੌਲੇਜ ਕਰਕੇ ਅਸੀਂ ਮਰੀਜ਼ ਹੈ ਜਦੋਂ ਤੱਕ ਥਰਡ ਸਟੇਜ ਕੈਂਸਰ 'ਚ ਪਹੁੰਚ ਜਾਂਦਾ ਤੇ ਉਦੋਂ ਤੱਕ ਹੱਲ ਨਹੀਂ ਹੋ ਪਾਉਂਦਾ। ਤੁਹਾਡਾ ਕੀ ਹੈ ਜੀ?
ਤੇ ਬਈ ਪਾਪਾ ਨੂੰ ਪ੍ਰੋਸਟੇਟ ਕੈਂਸਰ।
ਅੱਛਾ ਜੀ, ਕਿਹੜੀ ਸਟੇਜ ਕੈਂਸਰ ਹੈ?
ਫਸਟ ਜੀ।
ਫਸਟ ਸਟੇਜ। ਕਦੋਂ ਕਦੋਂ ਪਤਾ ਲੱਗਿਆ ਤੁਹਾਨੂੰ ਕੈਂਸਰ ਦਾ?
1.5 ਸਾਲ ਹੋ ਗਏ।
ਕਿੱਥੋਂ ਟ੍ਰੀਟਮੈਂਟ ਚੱਲ ਰਿਹਾ?
ਫਰੀਦਕੋਟ ਤੋਂ।
ਅੱਛਾ, ਕੀ ਹੈਲਪ ਚਾਹੀਦੀ ਤੁਹਾਨੂੰ?
ਹਾਂਜੀ, ਤੇ ਆ ਨਹੀਂ ਸਕੇ ਪਾਪਾ, ਇਸ ਕਰਕੇ ਮੈਨੂੰ ਆਉਣਾ ਪਿਆ, ਲੈ ਕੇ ਜਾਣਾ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਤੁਹਾਨੂੰ ਕੀ ਹੈਲਪ ਚਾਹੀਦੀ?
ਮੈਨੂੰ ਲਿਜਾਣਾ ਪੈਣਾ ਜੀ ਡੈਡੀ ਨੂੰ, 18 ਤਰੀਕ ਦੀ ਸੀਗੀ ਡੇਟ।
ਫਰੀਦਕੋਟ। ਕੋਈ ਗੱਲ।
ਹਾਂਜੀ, ਤੇ ਹੁਣ ਅਸੀਂ 25
ਦੇਖੋ, ਹਰ ਦੂਜੇ ਮਰੀਜ਼ ਨੂੰ ਕੈਂਸਰ ਅੱਜ ਨਿਕਲ ਰਿਹਾ ਤੇ ਇਹਦੀ ਜੜ ਇੱਕੋ ਹੀ ਹੈ ਕਿ ਸਾਡਾ ਖਾਣ ਪਾਣ ਸਹੀ ਨਹੀਂ ਹੈ। ਅੱਜ ਅਸੀਂ ਦੇਖੋ, ਸਿਗਰਟ ਹੈ ਨਾ ਜਿਹੜਾ, ਸਿਗਰਟ, ਤੰਬਾਕੂ, ਇਹ ਪੂਰੇ ਇੰਡੀਆ ਨੂੰ ਸਭ ਤੋਂ ਵੱਡਾ ਸ਼ਰਾਪ ਹੈ।
ਔਰ ਮੈਂ ਹੈਰਾਨ ਆ ਇਹ ਨਿਕੰਮੀਆਂ ਸਰਕਾਰਾਂ ਦੇ ਕਿ ਇਹ ਬੈਨ ਕਿਉਂ ਨਹੀਂ ਕਰਦੇ। ਅੱਜ ਤੱਕ ਕੋਈ ਬੰਦਾ ਤੁਸੀਂ ਸਿਗਰਟ ਤੋਂ ਬਿਨਾਂ ਮਰਦਾ ਦੇਖਿਆ? ਚਿੱਟੇ ਤੋਂ ਬਿਨਾਂ ਮਰਦਾ ਦੇਖਿਆ? ਕਿਸੇ ਤੰਬਾਕੂ ਤੋਂ ਬਿਨਾਂ ਮਰਦਾ ਦੇਖਿਆ? ਮਰਦਾ ਕੌਣ ਹੈ? ਜ਼ਿਆਦਾ ਸਿਗਰਟ ਪੀਣ ਵਾਲਾ, ਜ਼ਿਆਦਾ ਚਿੱਟੇ ਦੇ ਇੰਜੈਕਸ਼ਨ ਲਾਉਣ ਵਾਲਾ, ਜ਼ਿਆਦਾ ਤੰਬਾਕੂ ਖਾਣ ਵਾਲਾ। ਮਤਲਬ ਕਿ ਓਵਰਡੋਜ਼ ਨਾਲ ਅੱਜ ਤੱਕ ਕੋਈ ਨਹੀਂ ਮਰਿਆ, ਪਰ ਫਿਰ ਵੀ ਸਾਡੀ ਇੱਥੇ ਤੜਪ ਇਨਸਾਨ ਦੀ ਇੰਨੀ ਜ਼ਿਆਦਾ ਹੈ ਕਿ ਸਰਕਾਰ ਨੱਥ ਹੀ ਨਹੀਂ ਪਾ ਰਹੀ ਇਹਨਾਂ ਕੈਂਸਰ ਨੂੰ। ਕੈਂਸਰ ਦੀ ਜੜ੍ਹ ਹੈ ਜਿਹੜਾ ਜਬਾੜੇ ਦਾ ਕੈਂਸਰ ਹੁੰਦਾ, ਗੁਟਕਾ ਖਾਣ ਨਾਲ ਹੁੰਦਾ। ਕੈਂਸਰ ਹੁੰਦਾ ਨਾ ਜਿਹੜਾ ਘਰ ਦੀ ਘਰ ਤੱਕ ਵਿਕ ਜਾਂਦਾ। ਕੱਲ੍ਹ ਸਾਡੇ ਕੋਲ ਇੱਕ ਮਰੀਜ਼ ਆਇਆ, ਘਰ ਵੇਚ ਚੁੱਕਾ ਸੀ ਉਹ 10 ਲੱਖ ਰੁਪਏ ਦਾ, ਫਿਰ ਵੀ ਉਹਦੀ ਜਬਾੜ ਦਾ ਆਪਰੇਸ਼ਨ ਹੋ ਗਿਆ। ਪਤਾ ਨਹੀਂ ਲੋਕ ਸਿਗਰਟ ਤਾਂ ਐਂ ਪੀਂਦੇ ਨੇ ਜਿਵੇਂ ਪਤਾ ਨਹੀਂ ਕਿੰਨਾ ਕੂਲ ਬਣਦੇ ਨੇ। ਸਿਗਰਟ ਪੀਣੀ ਸਭ ਤੋਂ ਜ਼ਿਆਦਾ ਹਾਨੀਕਾਰਕ ਹੈ। ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਦਿਖਾਇਆ ਜਾਂਦਾ ਤੇ ਫਿਲਮਾਂ ਦੇ ਵਿੱਚ ਹੀ ਐਕਟਰ ਸਿਗਰਟਾਂ ਪੀ ਪੀ ਕੇ ਦਿਖਾਉਂਦੇ ਨੇ। ਮੈਂ ਤਾਂ ਹੈਰਾਨ ਆ ਕਿ ਕਿਹੜੀ ਭਾਸ਼ਾ ਨਾਲ ਇਹ ਦੇਖਦੇ ਨੇ। ਦੇਖੋ ਵਿਚਾਰੇ ਪੌਂਟਾ ਸਾਹਿਬ ਤੋਂ ਸਪੈਸ਼ਲ ਆ ਗਏ ਅੱਖ ਦੇ ਆਪਰੇਸ਼ਨ ਲਈ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਕਿਵੇਂ ਹੋ? ਠੀਕ ਹੋ? ਚਲੋ ਮਹਾਰਾਜ ਕਿਰਪਾ ਕਰਨ। ਠੀਕ ਹੈ ਭੈਣ। ਹਾਂਜੀ, ਤੁਸੀਂ ਨਾਲ ਹੋ? ਅੱਛਾ, ਤੁਹਾਡੀ ਬੇਟੀ ਹੈ। ਤੁਹਾਡਾ ਕੀ ਹੈ ਜੀ? क्या हुआ?
जी घर वाले को बहुत तबीयत खराब है।
क्यों रो रहे हो आप? कौन है मरीज आपका?
घर वाले भागते हैं जी, भरती है
घर वाला भाग गया? घर वाला भर्ती है। कोई बात नहीं, आप घबराओ मत, करेंगे करेंगे, आपकी मदद करेंगे। ਕੋਈ ਗੱਲ ਨਹੀਂ, ਉੱਥੇ ਪੇਸ਼ੈਂਟ ਦੱਸਿਓ ਅੱਗੇ ਆ ਕੇ ਕਰਾਂਗੇ। ਹਾਂਜੀ ਬਾਪੂ ਜੀ, ਤੁਹਾਡਾ ਕੀ ਹੈ ਜੀ?
ਬੱਚੇ, ਮੈਨੂੰ ਬਵਾਸੀਰ ਆ, ਬਹੁਤ ਤਕਲੀਫ ਦੇ ਵਿੱਚ ਹਾਂ।
ਤੁਸੀਂ ਪਹਿਲਾਂ ਵੀ ਬੜੀ ਵਾਰੀ ਆਏ ਹੋ ਸਾਡੇ ਕੋਲ ਇੱਥੇ।
ਬੱਚੇ, ਪਹਿਲਾਂ ਮੈਂ ਆਪਣੀ ਭੈਣ ਨੂੰ ਲੈ ਕੇ ਆਇਆ ਸੀ, ਸਾਡਾ ਕੋਈ ਸਹਾਰਾ ਨਹੀਂ ਹੈਗਾ।
ਅੱਛਾ ਜੀ, ਇਹਨਾਂ ਨੂੰ ਕੀ ਦਿੱਕਤ ਸੀ?
ਇਹਨਾਂ ਦੇ
ਮੇਰੇ ਪਿੱਤੇ 'ਚ ਪੱਥਰੀ ਸੀਗੀ
ਇਲਾਜ ਹੋ ਗਿਆ ਸੀ ਉਦੋਂ?
ਹਾਂਜੀ ਹਾਂਜੀ।
ਤੇ ਉਦੋਂ ਕੀ ਕਹਿੰਦੇ ਇੰਡੀਸਕੋਪ ਕਰਵਾ ਲਿਆ ਸੀਗਾ ਤੇ ਹੁਣ ਠੀਕ ਆ ਮੈਂ।
ਅੱਛਾ, ਠੀਕ ਹੋ ਹੁਣ ਤੁਸੀਂ?
ਹੁਣ ਪਿੱਤੇ ਦਾ ਆਪਰੇਸ਼ਨ ਵੀ ਕਰਵਾਉਣਾ, ਪਰ ਮੇਰੇ ਭਰਾ ਦਾ ਹੁਣ ਹੋਰ।
ਅੱਛਾ, ਹੁਣ ਭਰਾ ਨੂੰ ਦਿੱਕਤ।
ਮੇਰਾ ਹੀ ਸਹਾਰਾ ਸੀਗਾ ਇਹਨੂੰ, ਮੇਰੀ ਬਹੁਤ ਨਾਜ਼ੁਕ।
ਕੋਈ ਗੱਲ ਨਹੀਂ, ਕੋਈ ਕਰਾਂਗੇ, ਤੁਹਾਡੀ ਮਦਦ ਕਰਾਂਗੇ, ਕੋਈ ਗੱਲ। ਬੜੇ ਮਰੀਜ਼ ਤੁਸੀਂ ਦੇਖੋ ਇੱਕ ਉਮੀਦ ਦੇ ਵਿੱਚ ਇੱਥੇ ਹੈਲਪ ਲੈਣ ਲਈ ਆਉਂਦੇ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੰਨੀ ਧੁੰਦ ਹੈ, ਤੁਸੀਂ ਦੇਖੋ ਉਹ ਲਾਈਟ ਦਿਖਾਈਓ ਬਾਈ, ਉਹ ਧੁੰਦ ਤੁਸੀਂ ਦੇਖ ਲਓ ਕਿੰਨੀ ਹੈ। ਫਿਰ ਵੀ Ek Zaria ਫਾਊਂਡੇਸ਼ਨ ਦੀ ਟੀਮ ਆਪਣਾ ਧਰਮ ਸਮਝ ਕੇ, ਕਿਉਂਕਿ ਮੈਨੂੰ ਦੁਨੀਆ 'ਚ ਇੱਕੋ ਹੀ ਧਰਮ ਸਭ ਤੋਂ ਵੱਡਾ ਲੱਗਦਾ ਉਹ ਇਨਸਾਨੀਅਤ ਦਾ ਧਰਮ। ਜੇ ਤੁਹਾਡੇ ਅੰਦਰ ਇਨਸਾਨੀਅਤ ਹੈ ਨਹੀਂ, ਤੁਹਾਡੇ ਅੰਦਰ ਦਇਆ ਹੈ ਨਹੀਂ, ਫਿਰ ਤੁਸੀਂ ਕਿਹੜੇ ਧਰਮ ਦੇ ਹੋ ਮਾਇਨੇ ਹੀ ਨਹੀਂ ਰੱਖਦਾ। ਪੁੱਛਦਾ ਹੀ ਨਹੀਂ ਕੋਈ ਤੁਹਾਨੂੰ ਕਿ ਤੁਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਹੋ, ਕਿਉਂਕਿ ਜੇ ਤੁਹਾਡੇ 'ਚ ਇਨਸਾਨੀਅਤ ਹੈ ਨਹੀਂ। ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ, ਸੇਵਾ ਹੀ ਸਭ ਤੋਂ ਵੱਡਾ ਧਰਮ ਹੈ। ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਸਾਡੀ ਟੀਮ ਰੋਜ਼ 7 ਤੋਂ 9 ਸ਼ਾਮ ਨੂੰ ਤੇ ਸਵੇਰੇ ਸਿਵਲ ਹਸਪੀਟਲ ਲੁਧਿਆਣੇ ਉੱਥੇ ਬੈਠਦੀ ਹੈ। ਜੇ ਕਿਸੇ ਨੂੰ ਵੀ ਕੋਈ ਵੀ ਮੈਡੀਕਲ, ਕੋਈ ਦਵਾਈਆਂ ਦੀ, ਕੋਈ ਆਪਰੇਸ਼ਨ ਦੀ, ਕੋਈ ਇਲਾਜ ਦੀ ਲੋੜ ਹੈ।
ਵੀਰੇ, ਮੈਨੂੰ ਨਾ ਬੂਟਾਂ ਦੀ ਬਹੁਤ ਜ਼ਰੂਰਤ ਆ।
ਬੂਟ ਦੇ ਬੇਟਾ ਇਹਦੇ। ਕਿਹੜਾ ਸਾਈਜ਼ ਹੈ ਇਹਦਾ? ਆਪਣੇ ਕੋਲ ਕਿਹੜਾ ਪਿਆ? ਬੂਟ ਮੰਗਾ ਕੇ ਦੇ ਇਹਨੂੰ ਹੁਣੀ, ਹੁਣੀ ਮੰਗਾ ਕੇ ਦੇਣੇ ਪੁੱਤਰ, ਹੁਣੀ ਮੰਗਾ ਕੇ ਦੇ।
ਗੁਲਾਬੀ ਰੰਗ ਦੇ ਲੈ।
ਗੁਲਾਬੀ ਰੰਗ ਦੇ ਬੂਟ ਮੰਗਾ ਕੇ ਦੇ ਹੁਣੀ, ਹੁਣੀ ਲਿਆ, ਸਾਈਜ਼ ਚੈੱਕ ਕਰ ਲੈ ਕਿਹੜਾ ਇਹਦਾ ਤੇ ਲਿਆ ਦੇ ਹੁਣੀ। ਦੇਖੋ ਸਾਡੇ ਵਾਲੇ ਇੱਥੇ 2-2 ਲੱਖ ਰੁਪਏ ਦੇ ਬੂਟਾਂ 'ਚ ਖੁਸ਼ੀ ਲੱਭਦੇ ਨੇ ਤੇ ਉਹਦੇ ਕੋਲ ਬੂਟ ਹੀ ਪਾਉਣ ਜੋਗੇ ਹੈ ਨਹੀਂ। ਇਹ ਚੀਜ਼ਾਂ ਸਿਰਫ ਤੁਹਾਨੂੰ ਮਹਿਸੂਸ ਕਰਾਉਣ ਲਈ ਮੈਂ ਵੀਡੀਓ ਬਣਾਉਣਾ, ਹੋਰ ਮੇਰਾ ਕੋਈ ਮਕਸਦ ਨਹੀਂ ਹੈ। ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਇਸ ਵੀਡੀਓ ਨੂੰ ਘਰ ਘਰ ਪਹੁੰਚਾਓ, ਪੰਜਾਬ ਦੇ ਘਰ ਘਰ ਤੱਕ ਪਹੁੰਚਾਓ, ਕਿਉਂਕਿ ਬੜੇ ਲੋਕ ਸਾਡੇ ਕੋਲ ਉਦੋਂ ਆਉਂਦੇ ਨੇ ਜਦੋਂ ਉਹਨਾਂ ਦੇ ਆਪਰੇਸ਼ਨ ਹੋ ਚੁੱਕੇ ਹੁੰਦੇ ਨੇ, ਕੈਂਸਰ 4 ਸਟੇਜ ਪਹੁੰਚ ਚੁੱਕਾ ਹੁੰਦਾ ਤੇ ਉਸ ਤੋਂ ਬਾਅਦ ਕੋਈ ਹੱਲ ਨਹੀਂ ਹੁੰਦਾ। ਮੈਂ ਰਿਕੁਐਸਟ ਕਰਨਾ ਚਾਹੁੰਦਾ ਤੁਹਾਡੇ ਚਰਨਾਂ 'ਚ ਕਿ ਕਿਸੇ ਨੂੰ ਵੀ ਕੋਈ ਮੈਡੀਕਲੀ ਕੋਈ ਸਲਾਹ ਚਾਹੀਦੀ ਹੈ, ਕੋਈ ਵੀ ਤੁਹਾਨੂੰ ਮੈਡੀਕਲ ਕੋਈ ਵੀ ਦਿੱਕਤ ਹੈ, ਇੱਕ ਵਾਰੀ ਸਾਡੀ ਟੀਮ ਨੂੰ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।